ਇੱਕ ਪਿੰਡ ਵਿੱਚ ਇੱਕ ਬਜ਼ੁਰਗ ਕਿਸਾਨ ਰਹਿੰਦਾ ਸੀ। ਬਜ਼ੁਰਗ ਕਿਸਾਨ ਨੂੰ ਇੱਕ ਗੱਲ ਦੀ ਬਹੁਤ ਟੈਨਸ਼ਨ ਰਹਿੰਦੀ ਸੀ, ਕਿਉਂਕਿ ਉਸ ਦਾ ਇਕਲੌਤਾ ਪੁੱਤਰ ਵਿਹਲਾ, ਨਿਕੰਮਾ ਆਪਣੇ ਦੋਸਤਾਂ ਨਾਲ ਇੱਧਰ-ਉੱਧਰ ਘੁੰਮਦਾ ਰਹਿੰਦਾ ਸੀ। ਇਸ ਗੱਲ ਤੋਂ ਕਾਫੀ ਪਰੇਸ਼ਾਨ ਹੋ ਕੇ ਇੱਕ ਦਿਨ ਉਸ ਬਜ਼ੁਰਗ ਕਿਸਾਨ ਨੇ ਆਪਣੇ ਪੁੱਤਰ ਨੂੰ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਅਲਮਾਰੀ ਵਿੱਚ ਜੋ ਮੇਰੀ ਘੜੀ ਰੱਖੀ ਹੈ, ਉਸ ਨੂੰ ਲੈ ਕੇ ਆ। ਉਹ ਮੁੰਡਾ ਜਾਂਦਾ ਹੈ ਤੇ ਅਲਮਾਰੀ 'ਚੋਂ ਘੜੀ ਚੱਕ ਕੇ ਲੈ ਆਉਂਦਾ ਹੈ। ਫਿਰ ਉਸ ਕਿਸਾਨ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਇਸ ਘੜੀ ਨੂੰ ਬਾਜ਼ਾਰ ਵਿੱਚ ਲੈ ਕੇ ਜਾ ਅਤੇ ਇਸ ਘੜੀ ਦੀ ਕੀਮਤ ਪਤਾ ਕਰਕੇ ਆ। ਤਾਂ ਉਹ ਮੁੰਡਾ ਘੜੀ ਨੂੰ ਲੈ ਕੇ ਬਾਜ਼ਾਰ ਚਲਾ ਜਾਂਦਾ ਹੈ। ਉਸਨੇ ਜਗ੍ਹਾ ਜਗ੍ਹਾ ਉਸ ਦੀ ਕੀਮਤ ਪੁੱਛੀ। ਕਿਸੇ ਨੇ ਉਸ ਘੜੀ ਦੀ ਕੀਮਤ 100 ਰੁਪਏ, ਕਿਸੇ ਨੇ 200 ਰੁਪਏ ਤੇ ਕਿਸੇ ਨੇ 500 ਰੁਪਏ ਦੱਸੀ। ਸ਼ਾਮ ਨੂੰ ਉਹ ਮੁੰਡਾ ਘੜੀ ਨੂੰ ਲੈ ਕੇ ਵਾਪਸ ਆਪਣੇ ਪਿਤਾ ਕੋਲ ਆ ਜਾਂਦਾ ਹੈ ਅਤੇ ਆਪਣੇ ਪਿਤਾ ਨੂੰ ਆ ਕੇ ਕਹਿੰਦਾ ਹੈ ਕਿ ਪਿਤਾ ਜੀ, ਕਿਸੇ ਨੇ ਇਸ ਘੜੀ ਦੀ ਕੀਮਤ 100 ਰੁਪਏ, ਕਿਸੇ ਨੇ 200 ਰੁਪਏ, ਕਿਸੇ ਨੇ 500 ਰੁਪਏ ਦੱਸੀ। ਕਿਸਾਨ ਨੇ ਕਿਹਾ, ਠੀਕ ਹੈ, ਕੋਈ ਗੱਲ ਨਹੀਂ, ਹੁਣ ਇਸ ਘੜੀ ਨੂੰ ਵਾਪਸ ਉਸੇ ਅਲਮਾਰੀ ਵਿੱਚ ਜਾ ਕੇ ਰੱਖ ਦੇ। ਤਾਂ ਉਹ ਮੁੰਡਾ ਉਸ ਘੜੀ ਨੂੰ ਅਲਮਾਰੀ ਵਿੱਚ ਜਾ ਕੇ ਰੱਖ ਦਿੰਦਾ ਹੈ ਅਤੇ ਆਪਣੇ ਦੋਸਤਾਂ ਨਾਲ ਇੱਧਰ ਉੱਧਰ ਘੁੰਮਣ ਚਲਾ ਜਾਂਦਾ ਹੈ। ਅਗਲੇ ਦਿਨ ਉਸ ਕਿਸਾਨ ਨੇ ਆਪਣੇ ਪੁੱਤਰ ਨੂੰ ਫਿਰ ਤੋਂ ਦੁਬਾਰਾ ਬੁਲਾਇਆ ਅਤੇ ਕਿਹਾ ਕਿ ਦੁਬਾਰਾ ਤੋਂ ਉਸ ਘੜੀ ਨੂੰ ਅਲਮਾਰੀ 'ਚੋਂ ਲੈ ਕੇ ਮੇਰੇ ਕੋਲ ਆ। ਉਹ ਮੁੰਡਾ ਘੜੀ ਚੱਕ ਕੇ ਲੈ ਆਉਂਦਾ ਹੈ। ਤਾਂ ਉਹ ਕਿਸਾਨ ਆਪਣੇ ਪੁੱਤਰ ਨੂੰ ਕਹਿੰਦਾ ਹੈ ਕਿ ਅੱਜ ਫਿਰ ਦੁਬਾਰਾ ਇਸ ਘੜੀ ਨੂੰ ਬਾਜ਼ਾਰ ਵਿੱਚ ਲੈ ਕੇ ਜਾ ਅਤੇ ਇਸ ਘੜੀ 'ਤੇ ਜੋ ਸਮਾਂ ਹੋ ਰਿਹਾ ਹੈ, ਇਸ ਦੀ ਕੀਮਤ ਪਤਾ ਕਰਕੇ ਆ। ਉਸ ਮੁੰਡੇ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਸ ਦੇ ਪਿਤਾ ਉਸ ਤੋਂ ਕਰਵਾਉਣਾ ਕੀ ਚਾਹੁੰਦੇ ਨੇ। ਉਹ ਨਿਰਾਸ਼ ਜਿਹਾ ਹੋ ਕੇ ਦੁਬਾਰਾ ਤੋਂ ਬਾਜ਼ਾਰ ਨੂੰ ਚੱਲ ਪੈਂਦਾ ਹੈ। ਇਸ ਵਾਰ ਲੋਕ ਉਸ 'ਤੇ ਹੱਸਣ ਲੱਗਦੇ ਨੇ। ਕੁਝ ਲੋਕ ਉਸ ਨੂੰ ਪਾਗਲ ਵੀ ਕਹਿੰਦੇ ਨੇ। ਲੋਕ ਕਹਿੰਦੇ ਨੇ ਕਿ ਇਹ ਮੁੰਡਾ ਵੀ ਬੜਾ ਅਜੀਬ ਹੈ, ਕੱਲ੍ਹ ਘੜੀ ਦੀ ਕੀਮਤ ਪੁੱਛਦਾ ਸੀ, ਅੱਜ ਘੜੀ ਦੇ ਸਮੇਂ ਦੀ ਕੀਮਤ ਪੁੱਛਦਾ ਹੈ। ਤਾਂ ਮੁੰਡਾ ਇਹ ਸੁਣ ਕੇ ਪਰੇਸ਼ਾਨ ਹੋ ਜਾਂਦਾ ਹੈ। ਉਸ ਨੂੰ ਸਮਝ ਨਹੀਂ ਆਉਂਦੀ ਕਿ ਉਸ ਦੇ ਪਿਤਾ ਚਾਹੁੰਦੇ ਕੀ ਨੇ। ਆਖਿਰਕਾਰ ਉਹ ਨਿਰਾਸ਼ ਜਿਹਾ ਹੋ ਕੇ ਵਾਪਸ ਘਰ ਵੱਲ ਨੂੰ ਚੱਲ ਪੈਂਦਾ ਹੈ। ਰਾਸਤੇ ਵਿੱਚ ਪਿੰਡ ਨੂੰ ਘਰ ਆਉਂਦੇ ਸਮੇਂ ਇੱਕ ਸੇਠ ਦੀ ਦੁਕਾਨ ਪੈਂਦੀ ਸੀ, ਜਿਨ੍ਹਾਂ ਦੀ ਲਾਈਫ ਬਹੁਤ ਵਿਅਸਤ ਸੀ। ਸੇਠ ਨੂੰ ਬੜੀ ਮੁਸ਼ਕਿਲ ਨਾਲ 1 ਮਿੰਟ ਦੀ ਵਿਹਲ ਮਿਲਦੀ ਸੀ। ਉਸ ਮੁੰਡੇ ਨੇ ਸੋਚਿਆ ਕਿ ਇੱਕ ਵਾਰ ਇਸ ਸੇਠ ਤੋਂ ਪੁੱਛ ਲੈਂਦੇ ਹਾਂ, ਹੋ ਸਕਦਾ ਹੈ ਇਹਨਾਂ ਨੂੰ ਪਤਾ ਹੋਵੇ। ਤਾਂ ਉਹ ਡਰਦਾ ਡਰਦਾ ਸੇਠ ਦੀ ਦੁਕਾਨ 'ਤੇ ਚਲਾ ਜਾਂਦਾ ਹੈ ਤੇ ਸੇਠ ਨੂੰ ਜਾ ਕੇ ਪੁੱਛਦਾ ਹੈ ਕਿ ਸੇਠ ਜੀ, ਇਸ ਘੜੀ ਵਿੱਚ ਜੋ ਸਮਾਂ ਹੋ ਰਿਹਾ ਹੈ, ਇਸ ਦੀ ਕੀ ਕੀਮਤ ਹੈ? ਸੇਠ ਨੇ ਉਸ ਮੁੰਡੇ ਵੱਲ ਗੌਰ ਨਾਲ ਦੇਖਿਆ ਅਤੇ ਉਹ ਸੋਚੀਂ ਪੈ ਗਏ। ਫਿਰ ਉਹ ਸਮਝ ਗਏ ਕਿ ਇਹ ਮੁੰਡਾ ਕੀ ਪੁੱਛਣਾ ਚਾਹੁੰਦਾ ਹੈ।
ਉਹਨਾਂ ਨੇ ਉਸ ਮੁੰਡੇ ਨੂੰ ਆਪਣੇ ਕੋਲ ਬਿਠਾਇਆ ਅਤੇ ਕਿਹਾ ਕਿ ਦੇਖੋ ਪੁੱਤਰ ਜੀ, ਇਸ ਘੜੀ ਦੀ ਤਾਂ ਕੀਮਤ ਹੋ ਸਕਦੀ ਹੈ, ਪਰ ਇਸ ਘੜੀ ਵਿੱਚ ਜੋ ਸਮਾਂ ਹੋ ਰਿਹਾ ਹੈ ਉਸ ਦੀ ਕੋਈ ਕੀਮਤ ਨਹੀਂ ਹੈ, ਕਿਉਂਕਿ ਸਮਾਂ ਬਹੁਤ ਕੀਮਤੀ ਹੈ ਤੇ ਆਪਾਂ ਦੁਨੀਆ ਦੀ ਸਾਰੀ ਦੌਲਤ ਦੇ ਕੇ ਵੀ ਇੱਕ ਸੈਕਿੰਡ ਵੀ ਪਿੱਛੇ ਨਹੀਂ ਜਾ ਸਕਦੇ। ਹੁਣ ਉਸ ਮੁੰਡੇ ਨੂੰ ਸਾਰੀ ਗੱਲ ਸਮਝ ਆ ਜਾਂਦੀ ਹੈ। ਉਹ ਸਮਝ ਜਾਂਦਾ ਹੈ ਕਿ ਉਸ ਦੇ ਪਿਤਾ ਉਸ ਨੂੰ ਕੀ ਸਮਝਾਉਣਾ ਚਾਹੁੰਦੇ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਇੱਕਦਮ ਉੱਥੋਂ ਭੱਜਦਾ ਹੈ ਆਪਣੇ ਪਿਤਾ ਵੱਲ ਨੂੰ, ਜਿੱਥੇ ਖੜ੍ਹੇ ਉਸ ਦੇ ਪਿਤਾ ਉਸ ਦੀ ਉਡੀਕ ਕਰ ਰਹੇ ਹੁੰਦੇ ਨੇ। ਉਸ ਦਿਨ ਤੋਂ ਬਾਅਦ ਉਸ ਮੁੰਡੇ ਦੀ ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਦੋਸਤੋ, ਵੀਡੀਓ ਸੰਬੰਧੀ ਆਪਣੇ ਵਿਚਾਰ ਜ਼ਰੂਰ ਕਮੈਂਟ ਕਰਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸਾਡੇ ਪੇਜ ਉੱਤੇ ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਮੌਜੂਦ ਹਨ। ਉਮੀਦ ਕਰਦੇ ਹਾਂ ਉਹ ਵੀ ਤੁਹਾਡੇ ਬਹੁਤ ਕੰਮ ਆਉਣਗੀਆਂ, ਜ਼ਰੂਰ ਸੁਣ ਲੈਣਾ। ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜਨਾ ਦੋਸਤੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਦੋਸਤੋ।